ਨੌਕ ਅਵੱਲੇ ਪ੍ਰਾਤਨ ਚਿੱਕੇ ਪ੍ਰਾਤਨ ਭਾਂਡੇ ਸੰਦ ਖਡਾਉਣੇ ਪਹਿਰਾਵੇ ਤੇ ਬਾਈ ਤਵਿੰਦਰ ਸਿੰਘ ਬੜੈਚ ਪਿੰਡ ਸਮਰਾਲੇ ਦੇ ਨਾ ਸਮਰਾਲੇ ਦੇ ਕੋਲ ਪਿੰਡ ਦਿਵਾਲਾ ਬਾਈ ਨਾਲ ਥੋੜੀ ਗੱਲਬਾਤ ਵੀ ਕਰਾਵਾਂਗੇ ਸਾਰੀ ਤੇ ਜਾਣਕਾਰੀ ਦਿਵਾਵਾਂਗੇ ਵੀ ਕੀ ਕੀ ਚੀਜ਼ਾਂ ਪਈਆਂ ਨੇ ਪ੍ਰਾਤਨ ਨੂੰ ਇਹ ਗ੍ਰਾਮੋਫੋਨ ਆ ਜੀ ਆਪਣੇ ਓਕੇ ਹਾਂਜੀ ਇਹਦੇ ਪੱਥਰ ਰਿਕਾਰਡ ਚੱਲ ਦਿੰਦੀ ਇਹ ਅੱਛਾ ਹਾਂਜੀ ਕਿੰਨੇ ਸਾਲ ਪੁਰਾਣਾ ਹੈ ਜੀ ਇਹ ਹੈਗਾ 70 80 ਹਜ਼ਾਰ ਪਰਾਉਣਾ ਜੀ 70 80 ਹਜ਼ਾਰ 70 80 ਹਜ਼ਾਰ ਪਰਾਉਣਾ ਜੀ ਠੀਕ ਹੈ ਜੀ ਸਭ ਤੋਂ ਪਹਿਲਾਂ ਚੱਲਿਆ ਜੀ ਇਹ ਪੱਥਰ ਆਈਕ ਐਸੈਟ ਕਹਿ ਦਿੰਨੇ ਆ ਹਾਂ ਜੀ ਹਾਂ ਬਿਲਕੁਲ ਜੀ ਇਹ ਅੱਗੇ ਆ ਜਿਓ ਜੀ ਹਾਂ ਜੀ ਸਪੀਕਰ ਆ ਗਿਆ ਜੀ ਅੱਗੇ ਵਿਆਹ ਸ਼ਾਦੀ ਨੂੰ ਇਹ ਲੱਗ ਦਿੰਦੇ ਸਪੀਕਰ ਹੀ ਆਪਣੇ ਸਪੀਕਰ ਲੱਗਦੇ ਹਾਂ ਜੀ ਠੀਕ ਹੈ ਜੀ ਅੱਗੇ ਆ ਗਏ ਆਪਣੇ ਰੂਹ ਵੇ ਲੈਣਾ ਜੀ ਠੀਕ ਹੈ ਹਾਂ ਜੀ ਇਹ ਇਹਨਾਂ ਬੜੇਵੇਂ ਤੇ ਰੂਹ ਲੱਗ ਕਰ ਦਿੰਦੇ ਦੀ ਇਹਨਾਂ ਰੂਹ ਤੇ ਬੜੇਵੇਂ ਲੱਗਦੇ ਹਾਂ ਜੀ ਹਾਂ ਜੀ ਹਾਂ ਜੀ ਇਹ ਪੁਰਾਣੀ ਮਸ਼ੀਨ ਆ ਜੀ ਠੀਕ ਹੈ ਜੀ ਆ ਜਿਓ ਹਾਂ ਜੀ ਇਹ ਰੇਡੀਓ ਆ ਗਏ ਟੀਬਾਂ ਵਾਲੇ ਟੀਬਾਂ ਵਾਲੇ ਟੀਬਾਂ ਵਾਲੇ ਸਭ ਤੋਂ ਪਹਿਲਾਂ ਇਹ ਰੇਡੀਓ ਚੱਲੇ ਦੀ ਟੀਬਾਂ ਵਾਲੇ ਕਿੰਨੇ ਸਾਲ ਪੁਰਾਣਾ ਹੋ ਗਿਆ ਇਹ ਰੇਡੀਓ ਇਹ ਵੀ ਹੋਊਗਾ ਜੀ 50 60 ਸਾਲ ਪੁਰਾਣਾ ਜੀ 50 60 ਹਾਂ ਜੀ ਇਹ ਤਾਂ ਪ੍ਰਾਤ ਤਾ ਜੀ ਇਹ ਪਿੱਤਲ ਦੀ ਪ੍ਰਾਤ ਤਾ ਜੀ ਹਾਂ ਜੀ ਪਹਿਲਾਂ ਪਿੱਤਲ ਦੇ ਪਾਂਡੇ ਹੁੰਦੇ ਸੀ ਆਪਣੇ ਜੀ ਠੀਕ ਹੈ ਹਾਂ ਜੀ ਬਾਕੀ ਆ ਜਿਹੜਾ ਮੈਂ ਟੀਮਾਂ ਦਾ ਰੇਡੀਓ ਦਿਖਾਇਆ ਤੁਹਾਨੂੰ ਇਹ ਉਹਦਾ ਲਾਇਸੈਂਸ ਆ ਇਹ ਅੱਛਾ ਹਾਂਜੀ ਲਾਇਸੈਂਸ ਬਣਦਾ ਹੀ ਤਾਂ ਚੱਲਦਾ ਦੀ ਫੇਰ ਇਹ ਅੱਛਾ ਇਹ ਲਾਇਸੈਂਸ ਬਣਾਉਣਾ ਹਾਂਜੀ ਸਰਕਾਰ ਵੱਲੋਂ ਇਹ ਲਾਇਸੈਂਸ ਬਣਾਇਆ ਜਾਂਦਾ ਵੀ ਅਸੀਂ ਦੋਸਤੋ ਦੇਖ ਸਕਦੇ ਹੋ ਵੀ ਲਾਇਸੈਂਸ ਬਣਦਾ ਸੀ ਸਰਕਾਰ ਵੱਲੋਂ ਫੇਰ ਇਹ ਚੱਲਦਾ ਸੀ ਹਾਂਜੀ ਨਹੀਂ ਗੈਰਕਾਨੂੰਨੀ ਹੁੰਦਾ ਵੀ ਬਣਾਉਣਾ ਗੈਰਕਾਨੂੰਨੀ ਮੰਨਿਆ ਜਾਂਦਾ ਅਸੀਂ ਦੇਖ ਲੀਏ ਇਸੇ ਤਰ੍ਹਾਂ ਹਾਂਜੀ ਸਾਈਕਲ ਦਾ ਲਾਇਸੈਂਸ ਆ ਅੱਛਾ ਹਾਂਜੀ ਸਾਈਕਲ ਦਾ ਵੀ ਲਾਇਸੈਂਸ ਬਣਾਉਣਾ ਪੈਂਦਾ ਜੀ ਅੱਛਾ ਹਾਂ ਜੀ ਨਹੀਂ ਵੇ ਪੁਲਿਸ ਸਾਹਿਬ ਚਲਾਨ ਕਰ ਦਿੰਦੇ ਆਪਣੇ ਜੀ ਚਲਾਨ ਹੋ ਜਾਂਦਾ ਵੀ ਇੱਕ ਮਿੰਟ ਸਰ ਇਹ ਕਿੰਨੇ 1950 ਦਾ ਹਾਂ ਜੀ ਜੇ ਸਰ 1950 ਦੇ ਵਿੱਚ ਸਾਈਕਲ ਚ ਲਾਉਣਾ ਵੇ ਤਾਂ ਉੱਤੇ ਚੱਕ ਲੋ ਪਲੀਜ਼ ਹਾਂ ਜੀ ਹੋਰ ਕਰਨਾ ਬੰਦ ਦਸਾਂ ਹਸ ਲੈਣ ਬੰਦ ਦੀ ਆਪਣੇ ਜੀ ਨਾ ਇਹਦਾ ਲਾਇਸੈਂਸ ਬੰਦ ਹਾਂ ਜੀ ਲਾਇਸੈਂਸ ਬੰਦਦਾ ਜੀ ਨਹੀਂ ਵੇ ਪੁਲਿਸ ਸਾਹਿਬ ਚਲਾਨ ਕਰ ਦਿੰਦੇ ਸਾਈਕਲ ਦਾ ਚਾਹ ਚਲਾਨ ਕਰ ਦਿੰਦੇ ਜੀ ਦੇਖੋ ਨਵੀਂ ਗੱਲ ਮਿਲੀ ਠੀਕ ਹੈ ਜੀ ਹਾਂ ਜੀ ਬਟਣਾ ਹੀ ਕੁੰਡੀ ਆ ਗਈ ਜੀ ਅੱਛਾ ਜੀ ਹਾਂ ਜੀ ਜਿਹੜੇ ਆਪਾਂ ਕਣਕ ਦੀਆਂ ਭਰੀਆਂ ਬੰਦਦੇ ਸੀ ਉਹ ਇਹਨਾਂ ਨਾਲ ਵੱਟ ਕੇ ਰਸਗੀਆਂ ਵਟ ਗਏ ਉਹਨਾਂ ਬੰਦ ਹੁੰਦੇ ਸੀ ਠੀਕ ਹੈ ਜੀ ਹਾਂ ਜੀ ਇਹ ਪ੍ਰਾਤਨ ਸਿੱਕੇ ਲੱਗਦੇ ਨੇ ਵੀ ਹਾਂ ਜੀ ਇਹ ਪ੍ਰਾਤਨ ਸਿੱਕੇ ਨਹੀਂ ਆਪਣੇ ਹਾਂ ਜੀ ਜਿਵੇਂ ਉਹ ਚਾਂਦੀ ਦਾ 1 ਰੁਪਿਆ ਹੁੰਦਾ ਸੀ ਪਹਿਲਾਂ ਜੀ ਠੀਕ ਹੈ ਜੀ ਹਾਂ ਜੀ ਇਹ ਅਠਿਆਨੀ ਹੈ ਜੀ ਅੱਛਾ ਹਾਂ ਜੀ ਇਹ 4 ਰੰਨੇ ਜੀ ਚਵਾਨੀ 25 ਪਹਿ ਕਹਿੰਦੇ ਆ ਆਪਾਂ ਜੀ ਉਹ ਆ ਜੀ 1 ਪੈਸਾ ਦੀ ਗੜੀ ਵਾਲਾ ਗੜੀ ਆ ਪੈਸਾ ਗੜੀ ਵਾਲਾ ਪੈਸਾ ਜੀ 1 ਪੈਸਾ ਹਾਂ ਜੀ ਅਲੱਗ-ਅਲੱਗ ਛਿੱਕੇ ਨੇ ਹਾਂ ਜੀ ਅਲੱਗ-ਅਲੱਗ ਮੈਂ ਕਿਹਾ ਪ੍ਰਾ ਹਾਂ ਜੀ ਇਹ ਆ ਗਈ ਜੰਡੀ ਜੀ ਆਪਣੇ ਜੀ ਦਸੇਵੇਂ ਵੜਦੇ ਆਪਾਂ ਜੀ ਇਹ ਹੱਥੀ ਬਣੀ ਹੈ ਜੀ ਸਰ ਜੀ ਜੰਡੀ ਅੱਛਾ ਹੱਥ ਨਾਲ ਬਣਾਈ ਹੈ ਜੀ ਕਰਗਰ ਨੇ ਠੀਕ ਹੈ ਹਾਂ ਜੀ ਹਾਂ ਇਹ ਆ ਗਈ ਜੀ ਲੈਂਪ ਨਾਲ ਅੱਛਾ ਇਹ ਲੈਂਪ ਬੜਾ ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਕਿਹੜਾ ਇਹ ਆ ਜੀ ਟੈਂਕੀ ਆ ਜਿਹਚ ਤੇਲ ਪੈਂਦਾ ਹੁੰਦਾ ਸੀ ਆਪਣੇ ਜੀ ਅੱਛਾ ਜੀ ਮਿੱਟੀ ਆ ਤੇਲ ਪੈਂਦਾ ਸੀ ਇਹ ਚ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਪੁਰਾਣਾ ਲੈਂਪ ਹੈ ਕਿੰਨੇ ਸਾਲ ਪੁਰਾਣਾ ਉਹ ਭਾਜੀ ਇਹ ਇਹ ਵੀ 80 90 ਸਾਲ ਘੱਟੋ ਘੱਟ ਜੀ 80 90 ਸਾਲ ਘੱਟੋ ਘੱਟ ਹੈ ਠੀਕ ਹੈ ਇਹ ਅੱਗੇ ਅੱਗੇ ਛਾਲ ਲੈਣੇ ਜੀ ਆ ਹਾਂ ਹਾਂਜੀ ਅੱਛਾ ਸਰ ਆ ਕੀ ਚੀਜ਼ ਆ ਆਹਾਂ ਇਹ ਹਮਾਮ ਆ ਜੀ ਪਾਣੀ ਗਰਮ ਕਰਦੇ ਹੁੰਦੀ ਐ ਇਹਨਾਂ ਪੈਂ ਅੱਛਾ ਜੀ ਅੱਜ ਵੀ ਯਾਨੀ 100 ਸਾਲ ਪਹਿਲਾਂ ਇਹਨਾਂ ਪਾਣੀ ਗਰਮ ਹਾਂਜੀ ਇਹ ਹੈਗਾ ਹਾਂ ਜੀ ਇਹ ਹੈਗਾ ਜੀ ਹਮਾਮ ਆਪਣੇ ਠੀਕ ਹੈ ਜੀ ਹਾਂ ਜੀ ਇਹ 80 90 ਸਾਲ ਪੁਰਾਣਾ ਜੀ ਹੈ 80 90 ਸਾਲ ਹਾਂ ਜੀ ਪੰਜਾਬ ਚ ਕਦੇ ਦੇਖਣ ਨੂੰ ਮਿਲੇ ਨਹੀਂ ਹੋਣਾ ਕਿਸੇ ਕੋਲ ਹਾਂ ਜੀ ਬਿਲਕੁਲ ਇੱਥੇ ਕੋਈ ਚੱਲਦਾ ਕਿ ਮੈਸੀਜ ਇੱਥੇ ਕੋਲੇ ਪੈਂਦਾ ਸੀ ਜੀ ਆਪਣਾ ਜੀ ਅੱਛਾ ਸਾਈਡ ਤੇ ਪਾਣੀ ਪੈਂਦਾ ਸੀ ਸਾਈਡ ਤੇ ਪਾਣੀ ਗਰਮ ਪਾਣੀ ਪੀਣ ਨੂੰ ਹਾਂ ਜੀ ਇੱਥੇ ਥੱਲੇ ਨਿਕਲਦਾ ਸੀ ਟੂਟੀ ਸਹੀਂ ਠੀਕ ਹੈ ਜੀ ਹਾਂ ਜੀ ਇਹ ਆਪਣੇ ਖਰਨ ਲੱਗਈ ਅੱਗੇ ਖਰਨ ਹਾਂ ਜੀ ਇਹਨਾਂ ਸ਼ਰਮਾ ਵਗੈਰਾ ਰਗੜਦੇ ਹੁੰਦੇ ਸੀ ਅੱਛਾ ਸ਼ਰਮਾ ਦਾ ਨਹੀਂ ਸ਼ਰਮਾ ਦਾ ਹਾਂ ਜੀ ਬਿਲਕੁਲ ਠੀਕ ਹੈ ਜੀ ਇਹ ਖੂਹ ਦੇ ਟਿੰਡਾ ਨੇ ਜੀ ਆਪਣੇ। ਖੂਹ ਦੇ ਟਿੰਡਾ। ਹਾਂ ਜੀ। ਪਹਿਲੇ ਸਮੇਂ ਜਦੋਂ ਪਾਣੀ ਕੱਢਿਆ ਜਾਂਦਾ ਸੀ ਖੂਹ ਚੋਂ ਇਹ ਟਿੰਡਾ ਰਹੀਂ ਕੱਢਿਆ ਜਾਂਦਾ ਸੀ। ਠੀਕ ਹੈ ਜੀ। ਇਹ ਡੋਲ ਆ ਜੀ ਇਹ ਵੇ ਖੂਹ ਚ ਪਾਣੀ ਕੱਢਣ ਵਾਸਤੇ ਹੁੰਦਾ ਸੀ। ਡੋਲ। ਹਾਂ ਜੀ ਜਿੰਨਾ ਕ ਪਾਣੀ ਪੀਣ ਆਉਂਦਾ ਸੀ ਓੰਨਾ ਕ ਪਾਣੀ ਕੱਢ ਲੈਂਦੇ ਸੀ। ਠੀਕ ਹੈ ਜੀ। ਹਾਂ ਜੀ ਖੂਹ ਦਾ ਡੋਲ ਆਈਏ ਤੇ। ਜਿਹੇ ਡੋਲ ਗਿਰ ਪੈਂਦਾ ਹੀ ਖੂਹ ਚ ਖੁੱਲ ਕੇ ਹਾਂ ਜੀ ਫੇਰੇ ਕੁੰਡੀਆਂ ਨਾਲ ਕੱਢਿਆ ਜਾਂਦਾ ਸੀ। ਆਹ ਕੁੰਡੀਆਂ ਨੇ। ਇਹ ਕੁੰਡੀਆਂ ਨੇ ਜੀ। ਸਰ ਇੱਥੇ ਤੁਹਾਡੇ ਕੋਲ ਬੱਟੇ ਪਏ ਨੇ ਆ ਬੱਟੇ ਤਾਂ ਮੈਂ ਵੀ ਦੇਖੇ ਨੇ ਹਾਂਜੀ ਮੇਰੀ ਉਮਰ 'ਚ ਜਦੋਂ ਮੈਂ ਬਚਪਨ 'ਚ ਸੀ ਪਰ ਆ ਚੀਜ਼ ਨਹੀਂ ਮੈਂ ਦੇਖੀ ਸੀ ਕਦੇ ਇਹਦੇ ਬਾਰੇ ਦੱਸੋ ਇਹ ਕੀ ਚੀਜ਼ ਹੈ ਹਾਂਜੀ ਸੇਰ ਵਾਲੇ ਬੱਟੇ ਕੱਚੇ ਸੇਰ ਹੁੰਦੇ ਨੇ ਇਹ ਜੀ ਹਾਂ ਅੱਛਾ ਜੀ ਹਾਂਜੀ ਭਾ ਜਿਵੇਂ ਆ ਪੰਜ ਸੇਰ ਦਾ ਹੀ ਹੈ ਪੰਜ ਸੇਰ ਨੂੰ ਕਿੰਨੇ ਕਿਲੋ 'ਚ ਕਹਿ ਦਿੰਦੇ ਜਾਨੀ 5 ਕਿਲੋ ਥੋੜਾ ਪਾਈ ਹੈਗਾ ਘੱਟ ਹੁੰਦਾ ਜੀ ਅੱਛਾ ਪਾਈ ਹੈਗਾ 5 ਕਿਲੋ ਤਾਂ ਹਾਂ ਹਾਂਜੀ ਠੀਕ ਹੈ ਪਾਈ ਹੈਗਾ ਘੱਟ ਹੁੰਦਾ ਜੀ ਠੀਕ ਹੈ ਜਿਵੇਂ ਦੋ ਸੇਰ ਆ ਜੀ ਫਿਰ ਪੱਕੇ ਸੇਰ ਚੱਲ ਪਏ ਜੀ ਇਹ ਪੱਕੇ ਸੇਰ ਨਹੀਂ ਜਾਂਦਾ ਠੀਕ ਹੈ ਇਹ ਆ ਗਏ ਸਾਰਾ 삭 ਜੀਰਨ ਵਾਲੀ ਦਾਤੀਆਂ ਜੀ ਹਾਂਜੀ ਇਹ 삭 ਜੀਰ ਨਹੀਂ ਦਾਪੀ ਆ ਜੀ ਆਪਣੇ ਠੀਕ ਹੈ ਜੀ 삭 ਜੀਰ ਦਿੰਦੇ ਆ ਨਾ ਆਪਣੇ ਠੀਕ ਹੈ ਹਾਂਜੀ ਇਹ ਇਨੂ ਆ ਜੀ ਹਾਂ ਘੜੇ ਚੱਕਣ ਵਾਸਤੇ ਠੀਕ ਹੈ ਜੀ ਸਿਰ ਤੱਕ ਆ ਜਾਂਦਾ ਇਹ ਆਪਣੇ ਠੀਕ ਹੈ ਹਾਂਜੀ ਟੋਕਰੀ ਵੀ ਬਾਵਾ ਪੁਰਾਣੀ ਲੱਗਦੀ ਹੈ ਹਾਂਜੀ ਇਹ ਜੇ ਬਾਹਰ ਜਾਂਦੇ ਦੀ ਆਪਣੇ ਟਪੜੇ ਵਗੈਰਾ ਇਹ ਚ ਪਾ ਕੇ ਲੈ ਕੇ ਜਾਂਦੇ ਸੀ ਠੀਕ ਹੈ ਜੀ ਹਾਂਜੀ ਇਹ ਟੇਰਨ ਆ ਗਿਆ ਜੀ ਕੀ ਕੀ ਤੇ ਜੀ ਅਟੇਰਨ ਆਈ ਹੈ ਸੂਤ ਇਹਦੇ ਆਪਣੇ ਟੇਲ ਦੇ ਹੁੰਦੇ ਸੀ ਜਿਹੜਾ ਸੂਤ ਹੁੰਦਾ ਵੀ ਹਾਂਜੀ ਹਾਂਜੀ ਇਹਦੇ ਉੱਪਰ ਲਵੇੜਦੇ ਹੁੰਦੇ ਸੀ ਓਕੇ ਹਾਂਜੀ ਇਹ ਅੱਗੇ ਕੋੜੇ ਦਾ ਟੱਲ ਆ ਗਿਆ ਜੀ ਅੱਛਾ ਕੋੜਿਆਂ ਦੇ ਪਾਏ ਜਾਂਦੇ ਸੀ ਇਹ ਟੱਲੇ ਜੀ ਓਕੇ ਹਾਂਜੀ ਇਹ ਆਪਣੇ ਫੋਨ ਆ ਗਏ ਜੀ ਆ ਲਾਉ ਲਟਵਾ ਜੀ ਲਾ ਠੀਕ ਹੈ ਹਾਂਜੀ ਕੋਸ਼ਿਸ਼ ਕਰੂਗੇ ਲੈ ਆਉਂਗੇ ਲਾਉ ਲਟਵਾ ਜੀ ਤੇ ਤੇਲ ਨਾਲ ਚੱਲਦੀ ਸੀ ਤੇ ਉਹ ਨਾਲ ਚੱਲਦੀ ਸੀ ਆਪਣੀ ਮਿੱਟੀ ਦੇ ਨਾਲ ਠੀਕ ਹੈ ਜੀ ਹਾਂਜੀ ਯੋ ਕਿ ਲੈਂਪ ਆ ਗਿਆ ਜੀ ਠੀਕ ਹੈ ਜੀ ਇਹ ਵੀ ਮਿੱਟੀ ਦੇ ਤੇ ਹੁਣਾਂ ਚੱਲਦਾ ਹੁੰਦਾ ਸੀ ਇਹਦਾ ਚੱਲਣੋਂ ਜ਼ਿਆਦਾ ਹੁੰਦਾ ਸੀ ਆਪਣੀ ਇਹ ਜਨੋਂੋਂ ਜ਼ਿਆਦਾ ਹੁੰਦਾ ਸੀ ਆਪਣੀ ਇਹ ਸਟੋਪ ਹੈ ਜੀ ਇਹ ਬੱਤੀਆਂ ਵਾਲਾ ਸਟੋਪ ਹੈ ਜੀ ਬੱਤੀਆਂ ਦਾ ਹਾਂ ਜੀ ਇਹਦੇ 12 13 ਨਾਲ ਬੱਤੀਆਂ ਪੈਂਦੀਆਂ ਦੀ ਇੱਥੇ ਅੱਛਾ ਇਹ ਬੱਤੀਆਂ ਦਾ ਚੱਲਦਾ ਜੀ ਆਪਣੀ ਠੀਕ ਹੈ ਜੀ ਹਾਂ ਜੀ ਇਹ ਆਪਾਂ ਨਿਓੜਾ ਜੀ ਊਂਟ ਦੇ ਪੈਰਾਂ ਨੂੰ ਲਾਉਣ ਵਾਸਤੇ ਹੁੰਦੀ ਦੀ ਹੈ ਊਂਟ ਦੇ ਪੈਰਾਂ ਨੂੰ ਲਾਉਣ ਵਾਸਤੇ ਹਾਂਜੀ ਮੈਂ ਹੱਥ ਘੜੀ ਹੁੰਦੀ ਆ ਉਸ ਤਰ੍ਹਾਂ ਦੀ ਬਣੀ ਹੈ ਇਹ ਹਾਂਜੀ ਨਿਓੜ ਕਹਿੰਦੇ ਨੇ ਨੂੰ ਤਰਪਾਈ ਆ ਜੀ ਇਹ ਤਰਪਾਈ ਹਾਂ ਜੀ ਅੱਗੇ ਥੱਲੇ ਬਹਿ ਕੇ ਰੋਟੀ ਖਾਂਦੇ ਸੀ ਇਹ ਨੂੰ ਮੂਰੇ ਰੱਖ ਦਿੰਦੇ ਸੀ ਆਪਣੇ ਅੱਛਾ ਜਿਵੇਂ ਆਪਾਂ ਅੱਜ ਕੱਲ ਮੇਜ਼ ਤੇ ਬੈਠੇ ਜਿਵੇਂ ਮੇਜ਼ ਰੱਖ ਦਿੰਦੇ ਜੀ ਮੇਜ਼ ਦਾ ਕੰਮ ਦਿੰਦੀ ਸੀ ਇਹ ਅੱਛਾ ਮੇਜ਼ ਦਾ ਕੰਮ ਦਿੰਦੀ ਸੀ ਹਾਂ ਜੀ ਦੋਸਤੋ ਦੇਖ ਸਕਦੇ ਹੋ ਵੀ ਇਹ ਤਰਪਾਈ ਕਹਿੰਦੇ ਨੇ ਇਹ ਮੇਜ਼ ਦਾ ਕੰਮ ਦਿੰਦੀ ਸੀ ਅੱਗੇ ਪੁਰਾਣੇ ਮਨ ਵਿੱਚ ਬੇਜ ਨਹੀਂ ਹੁੰਦੇ ਸੀ ਥੱਲੇ ਪੂਜੇ ਬਹਿ ਜਾਂਦਾ ਸੀ ਪੂਜੇ ਦਾ ਕੇ ਖਾਂਦੇ ਰੋਟੀ ਇਹਦੇ ਉੱਤੇ ਰੋਟੀ ਰੱਖ ਲੈਂਦੇ ਹਾਂ ਜੀ ਥਾਲਾ ਰੱਖਦੇ ਸੀ ਖਾਂਦੇ ਦੀ ਹਾਂ ਇਹ ਪੁਰਾਣੀ ਇਸ ਨੂੰ ਜੀ ਪੁਰਾਣੀ ਇਸ ਵਿੱਚਾਂ ਦੀ ਟੂ ਬੰਨਦੇ ਨੇ ਇਹਨੂੰ ਠੀਕ ਹੈ ਜੀ ਇੱਥੇ ਰੱਸੀ ਬੰਨ ਕੇ ਇਹਦੇ ਫਿਰ ਹੇਠਲੇ ਘੁਮਾਉਂਦੇ ਦੀ ਇਸ ਤਰ੍ਹਾਂ ਘੁਮਾਦਾ ਦੀ ਹੈ ਇਹ ਫਲਦਾਨ ਹੈ ਜੀ ਫਲ ਵਾਲੇ ਰੱਖਣੂ ਹੀ ਆਪਣੇ ਕੰਚ ਦੇ ਚੱਲਦੇ ਹਾਂ ਜੀ ਆਪਰੇ ਵਾ ਪੈਸੇ ਮੇਰਾ ਆ ਫੱਟੀਆਂ ਨਹੀਂ ਅੱਗੇ ਪੜਦੇ ਹੁੰਦੀ ਬਜਵਾ ਕੇ ਦੇ ਫੱਟੀਆਂ ਹੁੰਦੀਆਂ ਲੱਕੜ ਦੀਆਂ ਜੀ ਪੰਜਾਬੀ ਲੱਕੜ ਦੀਆਂ ਹਾਂਜੀ ਹਾਂ ਅੱਛਾ ਇੱਕ ਇਹ ਠੱਪੇ ਨੇ ਜੀ ਆਪਣੇ ਚਾਦਰਾਂ ਦੇ ਫੁੱਲ ਬਹਾਂਦੀਆਂ ਨਾਲ ਹਾਂਜੀ ਅਲੱਗ ਅਲੱਗ ਡਿਜ਼ਾਈਨ ਨੇ ਇਹਨਾਂ ਦੇ ਚਾਦਰਾਂ ਦੇ ਚਾਦਰਾਂ ਦੇ ਫੁੱਲ ਬਹਾਂਦੀਆਂ ਹਾਂਜੀ ਚਿੱਟੀ ਚਾਦਰ ਦੇ ਯਾਨੀ ਫੁੱਲ ਪਾਉਣ ਵਾਸਤੇ ਹੁੰਦੀ ਹੈ ਠੀਕ ਹਾਂਜੀ ਇਹ ਪਣਖਾ ਜੀ ਆਪਣੇ ਇਹਦੇ ਝੋਲੇ ਪਾਉਣ ਵਾਸਤੇ ਪਣਖਾ ਹੁੰਦੀ ਹੈ ਜੀ ਇਹ ਝੋਲੇ ਪਾਉਣ ਵਾਸਤੇ ਹਾਂਜੀ ਦਰਿਆ ਜੇ ਝੋਲੇ ਹੁੰਦੇ ਉਹ ਬਣ ਦਿੰਦੀਆਂ ਨਾਲ ਪਣਖਾ ਹਾਂ ਪਣਖੇ ਪਾਏ ਹਾਂ ਠੀਕ ਹਾਂਜੀ ਇਹ ਪਣਖਾ ਜੀ ਆਪਣੇ ਜਿਹੜੇ ਝੋਲੇ ਬਣਨ ਵਾਸਤੇ ਪਣਖਾ ਹੁੰਦੀ ਹੈ ਜੀ ਇਹ ਝੋਲੇ ਬਣਨ ਵਾਸਤੇ ਹਾਂਜੀ ਦਰਿਆ 'ਚ ਇਹ ਝੋਲੇ ਹੁੰਦੇ ਆ ਉਹ ਬਣ ਦਿੰਦੇ ਆ ਨਾਲ ਪਣਖਾ ਹਾਂ ਪਣਖੇ ਆ ਪਣਖਾ ਕਹਿੰਦੇ ਨੇ ਜਿਹੜੇ 255 ਦੀ ਚੋਹੀ ਚੋਲੀ ਫੁੱਟੇ ਮਾਤਾ ਬੱਚਾ ਨਹੀਂ ਦੇ ਕੇ ਸੁਪਨੇ ਦਿਖਾਏ ਖਰਿਆ ਉੱਤੇ ਸਿਰ ਤੋਂ ਹਾਂ ਦੇ ਹਸਾ ਦੁਨੀਆ ਇਹ ਅਡਾਪਟ ਸਿਸਟਮ ਹੈ ਜੀ ਹਾਂਜੀ ਇਹ ਬੱਤਾਂ ਤੇ ਸਾਰੇ ਬੰਡੇ ਨੇ ਜੀ ਆਪਣੇ ਜਿਵੇਂ ਕਮਾਂਡਰ ਹੁੰਦੇ ਦੀ ਆਪਣੇ ਇਹ ਚਾਹ ਪਾਣੀ ਪਾਉਣ ਵਾਸਤੇ ਹੁੰਦੇ ਦੀ ਹੈ ਜੀ ਜਿਵੇਂ ਆ ਗੜਬੇ ਹੁੰਦੇ ਦੀ ਪਹਿਲਾਂ ਜੀ ਇਹ ਪਿੱਤਰ ਦੇ ਗੜਬੇ ਹੁੰਦੇ ਸੀ ਤੇ ਬਾੜਨ ਵਾਸਤੇ ਕੁੰਡਾ ਲੱਗਿਆ ਇਹਦਾ ਇੱਕ ਠੀਕ ਹੈ ਜੀ ਹਾਂ ਜੀ ਮੱਕੇ ਆ ਸੰਨੇ ਹੁੰਦੇ ਕਾਂਸੀ ਜੀ ਆਪਣੇ ਇਹ ਸੰਨੇ ਹੁੰਦੇ ਦੀ ਪਹਿਲਾਂ ਕਾਂਸੀ ਦਾ ਇਹਦੇ ਵਿੱਚ ਖਾਂਦੇ ਪੀਂਦੇ ਦੀ ਆਪਣੇ ਲੱਸੀ ਲੱਸੀ ਦਾ ਛੰਨਾ ਭਰ ਕੇ ਉਹ ਚੀਜ਼ ਬਿਲਕੁਲ ਜੀ ਤੇ ਆਹ ਵੀ ਨਸ਼ਾ ਇਹ ਕੋਨੇ ਵਾਲੀ ਪ੍ਰੈਸ ਆ ਗਈ ਜੀ ਕੋਨੇ ਵਾਲੀ ਪ੍ਰੈਸ ਇੱਥੇ ਕੋਲੇ ਪੈਂਦੇ ਸੀ ਇੱਥੇ ਧੂਆਂ ਨਿਕਲਦਾ ਹੁੰਦਾ ਸੀ ਆਪਣੇ ਜੀ ਠੀਕ ਧਰਫ ਧਰਫ ਤੇ ਮਰੇਗਾ ਆਹ ਕੀ ਚੀਜ਼ ਹੈ ਜੀ ਇਹ ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀ ਉਹਨਾਂ ਨੂੰ ਕਾਲੀ ਕਰਨ ਵਾਸਤੇ ਇਹ ਪੱਠੀ ਹੁੰਦੀ ਸੀ ਉਹਨਾਂ ਕੋਲ ਜਿਵੇਂ ਉਹ ਆਉਂਦਾ ਇੱਕ ਭਾਂਡੇ ਕਲੀ ਕਰਾ ਲਓ ਹਾਂਜੀ ਹਾਂ ਜਿਹੜੇ ਅੱਛਾ ਜੀ ਦੂਜੇ ਦੋਸਤੋਂ ਕੀ ਚੀਜ਼ ਹੈ ਹਾਂਜੀ ਇਹ ਪੱਠੀ ਹੈ ਜੀ ਜਿਹੜੇ ਭਾਂਡੇ ਕਲੀ ਕਰਨ ਵਾਲੇ ਹੁੰਦੇ ਸੀ ਉਹਨਾਂ ਕੋਲ ਹੁੰਦੀ ਸੀ ਇਹ ਅੱਛਾ ਜੀ ਇਹ ਤੇ ਭਾਂਡਾ ਗਰਮ ਕਰ ਹੁੰਦੀ ਰੱਖਦੇ ਅੱਛਾ ਗਰਮ ਕਰ ਗਰਮ ਕਰਦੇ ਸੀ ਬੇਸ਼ੱਕ ਜੀ ਤੇ ਜਿੰਨਾਂ ਦੀ ਗੁਲਾਬ ਹੋਦਾ ਹੈ ਨਾ ਉਹਨਾਂ ਤੇ ਰਸਤਾ ਇਹ ਨਾਲ ਆ ਜੀ ਜਿਹੜੇ ਅੱਗੇ ਨੇ ਖੱਡੀ ਬੋਣਦੇ ਹੁੰਦੇ ਸੀ ਫੇਸ ਟੂਸ ਉਹਨਾਂ ਕੋਲ ਹੁੰਦੀ ਨਹੀਂ ਨਾਲ ਇਹ ਖੱਡੀ ਦਾ ਕੰਮ ਕਰਦੇ ਸੀ ਜਿਹੜਾ ਸੀ ਹਾਂਜੀ ਅੱਜ ਨੂੰ ਬੜਾ ਅਸੀਆ ਸੀ ਕਿ ਜਿੰਨਾ ਨੌਜਵਾਨਾਂ ਦੀ ਇਹ ਵਧਾਣੀ ਆ ਗਈ ਜੀ ਬੱਦਰ ਰਿਕਣ ਵਾਸਤੇ ਹੁੰਦੀ ਸੀ ਇਹ ਹਾਂਜੀ ਆਹ ਮੂੜੇ ਨੇ ਜੀ ਥੱਲੇ ਬੈਠਣ ਵਾਸਤੇ ਠੀਕ ਹੈ ਜੀ ਥੱਲੇ ਬੈਹਣਦੇ ਹੁੰਦੇ ਸੀ ਅੱਗੇ ਇਹ ਥੱਲੇ ਰੱਖ ਕੇ ਬੈਹਣਦੇ ਸੀ ਆਹ ਬਲਕਾਰੀ ਆ ਗਈ ਜੀ ਸਾਡੀਆਂ ਪਰਬਾਮੀਆਂ ਅੱਗੇ ਥਲਕਾਰੀ ਆ ਜੀ ਹਾਂਜੀ ਨਾਲੇ ਬਣਦਾ ਹਟਾ ਜੀ ਇਹ ਠੀਕ ਹਾਂਜੀ ਫਟਸ ਕਾ ਹੋ ਗਿਆ ਜੀ ਜਿਹੜੀਆਂ ਤੁਸੀਂ ਚੀਜ਼ਾਂ ਅੱਜਕੱਲ੍ਹ ਰੱਖੀਆਂ ਨੇ ਪਰਾਤਨ ਚੀਜ਼ਾਂ ਜਿਹੜੀਆਂ ਆਪਣੀਆਂ ਅਲੋਪ ਹੋ ਗਈਆਂ ਪੰਜਾਬ ਦੇ ਵਿੱਚੋਂ ਕਿਉਂਕਿ ਜਿਹਦੇ ਕਦੇ ਸਪੀਕਰ ਲੱਗਦਾ ਸੀ ਕੋਠਿਆਂ ਦੇ ਸਪੀਕਰ ਲਾ ਕੇ ਵਿਆਹ ਹੁੰਦੇ ਸੀ ਜਾਂ ਆਹ ਚੀਜ਼ਾਂ ਕਿੰਨਾ ਕ ਟਾਈਮ ਹੋ ਗਿਆ ਤੁਹਾਨੂੰ ਸ਼ਾਮਦਿਆ ਕਦੋਂ ਸ਼ੌਂਕ ਪਿਆ ਇਹ ਮੈਨੂੰ ਅੱਜ ਤੋਂ 25 ਸਾਲ ਪਹਿਲਾਂ ਪਿਆਦੀ ਜੀ ਆਪਣੇ 25 ਸਾਲ ਹੋ ਗਏ ਜੀ ਮੈਨੂੰ ਇਹ ਸ਼ੌਂਕ ਪਏ ਨੂੰ ਠੀਕ ਹੈ ਹਾਂ ਜੀ ਤੇ ਜਦੋਂ ਤੁਸੀਂ ਸੋਚਣ ਲੱਗੇ 25 ਸਾਲ ਪਹਿਲਾਂ ਜੇ ਅੱਜ ਗੱਲ ਕਰੀਏ 2025 ਚਾਹੁੰਦਾ ਤਾਂ 2000 ਦੀ ਗੱਲ ਕਰੀਏ ਹਾਂਜੀ ਤੇ ਕਦੋਂ ਪਰਿਵਾਰ ਨਹੀਂ ਗੁੱਸੇ ਹੋਇਆ ਕਦੇ ਪਰਿਵਾਰ ਹਾਂਜੀ ਪਹਿਲਾਂ-ਪਹਿਲਾਂ ਤਾਂ ਬਹੁਤ ਹੁੰਦੇ ਸੀ ਵੀ ਕੀ ਖਵਾੜ ਇਕੱਠਾ ਕਰਕੇ ਜੰਨਾ ਠੀਕ ਹੈ ਹਾਂਜੀ ਯਾਨੀ ਹੁਣ ਸਾਰੇ ਪਰਿਵਾਰ ਨੂੰ ਸ਼ੌਂਕ ਆ ਜੀ ਆਪਣੇ ਅੱਛਾ ਉਹ ਵੀ ਚੀਜ਼ਾਂ ਬਾਹਰੋਂ ਲੈ ਕੇ ਆਉਂਦਾ ਜੇ ਕੋਈ ਮਿਲਦੀਆਂ ਉਹਨੂੰ ਠੀਕ ਹੈ ਬਾਹਰੋਂ ਮਿਲਦੀਆਂ ਲੈ ਕੇ ਆਉਂਦੇ ਨਹੀਂ ਠੀਕ ਹੈ ਤੇ ਕਿਸ ਤਰ੍ਹਾਂ ਫਿਰ ਅੱਗੇ ਬੱਚੇ ਸਾਮੇ ਰੱਖਦੇ ਨੇ ਹੁਣ ਹਾਂਜੀ ਬੱਚਿਆਂ ਨੂੰ ਵੀ ਕਿਹਾ ਹੈ ਵੀ ਅੱਗੇ ਸਾਹਮਣੇ ਉਹ ਤੇ ਸਾ ਤੋਂ ਬਾਅਦ ਤੁਸੀਂ ਸਾਹਮਣਾ ਫੇਰ ਸਾਮਾਨ ਆਪਣੇ ਠੀਕ ਹੈ ਯਾਨੀ ਉਹਨਾਂ ਨੂੰ ਵੀ ਹੈਗਾ ਸ਼ੌਂ ਠੀਕ ਹੈ ਠੀਕ ਹੈ ਕਈ ਵਾਰ ਐਸਾ ਕੋਈ ਬੰਦਾ ਆ ਜਾਂਦਾ ਜਿਹਨੂੰ ਕੋਈ ਚੀਜ਼ ਸੋਹਣੀ ਲੱਗੇ ਉਹ ਕਹਿ ਦਿੰਦਾ ਹੋਵੇ ਕਿ ਬਾਈ ਜੀ ਸਾਨੂੰ ਚਾਹੀਦੀ ਐ ਵੇਚ ਦਿਓ ਫਿਰ ਉਸ ਤਰ੍ਹਾਂ ਦਾ ਕੁਝ ਹੁੰਦਾ ਹਾਂਜੀ ਬਹੁਤ ਕਹਿੰਦੇ ਨੇ ਯਾਨੀ ਪਰ ਮੈਂ ਵੇਚਦਾ ਨਹੀਂ ਆਪਣੇ ਸ਼ੌਂਕ ਵਾਸਤੇ ਰੱਖਿਆ ਨਹੀਂ ਸ਼ੌਂਕ ਵਾਸਤੇ ਤਾਂ ਕਿ ਹੁਣ ਬਾੜੀ ਪੀੜ੍ਹੀਆਂ ਨੂੰ ਦਿਖਾ ਸਕੀਏ ਜੀ ਜੀ ਨੂੰ ਦਿਖਾ ਸਕੀਏ ਹਾਂਜੀ ਇਹਦਾ ਜੇ ਕੋਈ ਜਿਵੇਂ ਹੁਣ ਅੱਜ ਆਪਾਂ ਉਰੇ ਵੀ ਖੜੇ ਆ ਜੇ ਕੋਈ ਕਹੇ ਇਹਦੇ ਕਹਦੇ ਵੀ ਆ ਮੈਨੂੰ ਪਸੰਦ ਆ ਗਿਆ ਰੇਡੀਓ ਪਸੰਦ ਆ ਗਿਆ ਤਾਂ ਇਹਦਾ ਮੁੱਲ ਕੋਈ ਨਹੀਂ ਹਾਂਜੀ ਮੁੱਲ ਇਹਨਾਂ ਚੀਜ਼ਾਂ ਦਾ ਕੋਈ ਨਹੀਂਗਾ ਜੀ ਕਿਉਂਕਿ ਹੁਣ ਮਿਲਦੀਆਂ ਨਹੀਂ ਚੀਜ਼ਾਂ ਹੋਈਆਂ ਸਭੀਆਂ ਹੋਈਆਂ ਸਭੀ ਹਾਂਜੀ ਸ਼ੌਕਲੇ ਸਭੀਆਂ ਠੋੜਾ ਮੈਂ ਕਿੱਥੇ ਦੇ ਰਹਿਣ ਵਾਲਾ ਮੇਰਾ ਸਮਰਾਲੇ ਕੋ ਪਿੰਡ ਹੈ ਦਵਾਲਾ ਪਿੰਡ ਹੈ ਦਵਾਲਾ ਹਾਂਜੀ ਦੱਸੋ ਤਾਂ ਸੁਬਿੰਦਰ ਸਿੰਘ ਦਾ ਨਾਮ ਹੈ ਜੀ ਮੇਰਾ ਸੁਸ਼ਿੰਦਰ ਸਿੰਘ ਹਾਂਜੀ ਤਾਂ ਸੁਬਿੰਦਰ ਸਿੰਘ ਬੜਾ ਜੀ ਤਵਿੰਦਰ ਸਿੰਘ ਬੜਾ ਹਾਂਜੀ ਠੀਕ ਹੈ